ਹਾਂ ਵੀ ਸੱਜਣੋ, ਆਹ ਤੁਹਾਨੂੰ ਦਿਖਾ ਰਹੇ ਹਾਂ ਡੇਰਾ ਨਾਂਗੇ ਵਾਲੀ, ਬਾਬਾ ਨਿੱਕੂ ਰਾਮ, ਜਿਹੜੇ ਪਿਛਲੇ ਟਾਈਮ ਚੋਲਾ ਛੱਡ ਗਏ ਸੀ ਤੇ ਹੁਣ ਇਹ ਗੱਦੀ ਬਾਬਾ ਗੋਰਾ ਜਿਹੜਾ ਉਹਨਾਂ ਨੂੰ ਦੇ ਦਿੱਤੀ ਗਈ ਸੀ। ਤੇ ਇੱਥੇ ਅੱਜ ਜਿਹੜੀ ਚੂਰਮੇ ਦੀ ਪਰੰਪਰਾ ਉਹ ਚੱਲ ਰਹੀ ਆ ਤੇ ਆਹ ਤੁਹਾਨੂੰ ਦਿਖਾ ਦਿੰਨੇ ਆ। ਤੇ ਇਹ ਜਿਹੜੀ ਚੂਰਮੇ ਦੀ ਜਿਹੜੀ ਪਰੰਪਰਾ ਚੱਲਦੀ ਸੀ ਨਾ, ਇਹ ਵੱਡੇ ਸੰਤਾਂ ਦੀ ਚਲਾਈ ਹੋਈ ਆ। ਤੇ ਮੰਗਲਵਾਰ ਵਾਲਾ ਦਿਨ, ਆਏ ਸਾਲ ਮੰਗਲਵਾਰ ਵਾਲਾ ਦਿਨ ਤੇ ਇੱਥੇ ਕਾਫੀ ਯਾਨੀ ਕਿ ਸੰਗਤ ਆਉਂਦੀ ਆ ਤੇ ਰਾਤ ਨੂੰ ਇਹ ਜਿਹੜਾ ਇਹ ਚੂਰਮਾ ਤਿਆਰ ਕਰਦੇ ਆ। ਤੇ ਪਤਾ ਨਹੀਂ ਦੋਸਤੋ ਕਿਹੜੇ ਹਿਸਾਬ ਦੇ ਨਾਲ ਇਹ ਕੋਈ ਗ੍ਰਾਈਂਡ ਕਰਿਆ ਵਾ ਹੁੰਦਾ ਜਾਂ ਕੋਈ ਇੰਨਾ ਬਰੀਕ ਕਰਿਆ ਹੁੰਦਾ, ਪੰਜੀਰੀ ਵਾਂਗੂ ਬਣਿਆ ਵਾ ਹੁੰਦਾ, ਜਿਵੇਂ ਪੰਜੀਰੀ ਹੁੰਦੀ ਆ।
ਬਾਈ ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ, ਬਹੁਤ ਵਧੀਆ, ਕਿਰਪਾ।
ਤੇ ਹਰ ਇੱਕ ਬੰਦੇ ਨੂੰ ਉਹ ਯਾਨੀ ਕਿ ਜਿਵੇਂ ਪਹਿਲਾਂ ਚਾਹ ਚਾਹ ਦੇ ਨਾਲ ਉਹ ਚੂਰਮਾ ਜਿਹੜਾ ਬਣਿਆ ਹੁੰਦਾ ਉਹ ਛਕਾਉਂਦੇ ਆ। ਤੇ ਯਾਨੀ ਕਿ ਆਮ ਪਿੰਡਾਂ, ਕਈ ਪਿੰਡਾਂ 'ਚ ਇਸ ਜਿਹੜਾ ਡੇਰਾ ਨਾਂਗੇ ਵਾਲੀ ਤੇ ਕਈ ਪਿੰਡਾਂ 'ਚ ਇਹਨਾਂ ਦਾ ਯਾਨੀ ਕਿ ਵਧੀਆ ਰੁਤਬਾ ਹੈਗਾ। ਤੇ ਜਿਵੇਂ ਮਲੂਕਾ ਆ ਗਿਆ, ਕਲਿਆਣ, ਨਿਉਰ, Kotha guru, ਤੇ ਇਹ ਪਿੰਡ ਆਮ ਤਕਰੀਬਨ ਬਾਬਿਆਂ ਦੀ ਇੱਥੇ ਆਉਣੀ ਜਾਣੀ ਕਾਫੀ ਆ। ਤੇ ਬਾਕੀ ਹੋਰ ਵੀ ਦੂਰੋਂ ਦੂਰੋਂ ਬਹੁਤ ਪਿੰਡਾਂ ਤੋਂ ਸੰਗਤ ਆਉਂਦੀ ਆ। ਤੇ ਇਹ ਪਿੰਡ ਯਾਨੀ ਕਿ ਨੇੜੇ ਲੱਗਣ ਲੱਗਦੇ ਕਾਰਨ ਤੇ ਇੱਥੇ ਯਾਨੀ ਕਿ ਥੋੜ੍ਹਾ ਜਿਹਾ ਵੱਧ ਸੇਵਾਦਾਰ ਹੁੰਦੇ ਆ। ਤੇ ਆਹ ਫਿਰ ਸਾਧੂ ਸੰਤਾਂ ਨੂੰ ਵੀ ਸੱਦਾ ਦਿੱਤਾ ਜਾਂਦਾ। ਆਹ ਵੇਖੋ ਜਿਹੜੇ ਸਾਧੂ ਸੰਤ ਇਹ ਜਿਵੇਂ ਆਪਣੇ ਰਮਤਾ ਦੇ ਸਾਧੂ ਹੁੰਦੇ ਆ ਵੀ ਕਿਤੇ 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 ਬੈਠੇ ਹੁੰਦੇ ਆ, ਤੇ ਇਹ ਸਾਰੇ ਫਿਰ ਅੱਡੋ ਅੱਡੀ ਉਸ ਦਿਨ 'ਤੇ ਇਹ ਆਉਂਦੇ ਹੈਗੇ ਤੇ ਉੱਥੇ ਆ ਕੇ ਜਿਹੜੇ ਸੰਤ ਆ ਇਹਨਾਂ ਨੂੰ ਰੋਟੀ ਛਕਾਉਂਦੇ ਆ ਤੇ ਇਹਨਾਂ ਨੂੰ ਸਪੈਸ਼ਲ ਜਿਹੜੀ ਰੋਟੀ ਦਿੱਤੀ ਜਾਂਦੀ ਆ। ਤੇ ਆਹ ਆਹ ਵੇਖੋ ਹਰ ਇੱਕ ਤਰ੍ਹਾਂ ਦੇ ਹਰ ਇੱਕ ਤਰ੍ਹਾਂ ਦੇ ਯਾਨੀ ਕਿ ਇਹ ਜੋਗੀ ਆਪਣਾ
ਬਾਬਾ, ਕਿਹੜੀ ਜਗ੍ਹਾ ਤੋਂ ਆਏ ਤੁਸੀਂ? ਹੈਂ? ਅੱਛਾ, ਅੱਡੋ ਅੱਡੀ ਆ।
ਇਹ ਸਾਰੇ ਅੱਡੋ ਅੱਡੀ ਹੈ ਮਹਾਰਾਜ, ਬਣ ਬਣ ਦੀ ਲੱਕੜ ਹੈ,
ਆਏ ਹੋਏ ਹੈਗੇ ਆਪਣਾ ਸਾਧੂ ਸੰਤ।
ਠੀਕ ਹੈ, ਠੀਕ ਆ ਬਾਬਾ,
ਤੇ ਦੋਸਤੋ
ਬਣ ਬਣ ਦੀ ਲੱਕੜ ਹੈ, ਇਕੱਠ ਹੁੰਦਾ ਹੈ ਬਠਿੰਡੇ ਗਲੀ
ਠੀਕ ਹੈ,
ਆ ਤੁਸੀਂ
ਤੇ ਜਿਹੜੀ
ਠੀਕ ਹੈ,
ਵੇਖ ਹੀ ਰਹੇ ਹੋ ਜਿਹੜੇ ਆਹ ਵੇਖੋ ਕਿੰਨੇ ਇੱਧਰਲੇ ਪਾਸੇ ਬੈਠੇ
ਸਾਨੂੰ ਉਹੀ ਵੀ ਕਿਤੇ ਮਰਜ਼ੀ ਲੈ ਜਾ ਸਕਦੇ।
ਠੀਕ ਹੈ।
ਹੈਗੇ ਤੇ ਇਹ ਆਪਦਾ ਮੌਜ ਮਸਤੀ ਮਾਣ ਰਹੇ ਆ ਇੱਧਰ ਬੈਠੇ।
ਜਾਣੀ ਕਿ ਆਰਾਮ ਤੇ ਤੁਰਦੇ ਫਿਰਦੇ ਸਾਧੂ, ਜਾਣੀ ਕਿ ਪੱਕਾ,
ਡੇਰਿਆਂ 'ਚ ਵੀ ਹੈ, ਲੇਕਿਨ ਉਹ ਵੀ ਉੱਥੇ ਹੀ ਇਕੱਠ ਹੋਊਗਾ।
ਤੇ
ਜਾਣੀ ਕਿ ਪੱਕਾ ਟਿਕਾਣਾ ਨਹੀਂ ਕੋਈ?
ਪੱਕਾ ਟਿਕਾਣਾ ਹੈ ਆਪਣਾ।
ਅੱਛਾ, ਪੱਕਾ ਟਿਕਾਣਾ ਗਾ।
ਹਾਂਜੀ, ਮੇਰਾ ਕੋਤਵਾਲੀ ਕੋਲੇ ਹੈ।
ਕਤਵਾਲੀ ਕੋਲੇ।
ਹੈ ਕੋਤਵਾਲੀ ਦਾ ਗੇਟ ਤੇ ਮੇਰਾ ਇੱਕ ਹੋਊਗਾ।
ਠੀਕ ਹੈ, ਠੀਕ ਹੈ ਬਾਬਾ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਬਾਬਾ ਜੀ ਅਨਾਜ ਜੀ ਹਾਂ ਮੈਂ। ਹਾਂਜੀ,
ਤੇ ਜਦੋਂ ਕਿਤੇ ਪ੍ਰੋਗਰਾਮ ਹੁੰਦਾ ਉਦੋਂ ਸੱਦਾ ਪੱਤਰ ਆਉਂਦਾ ਉੱਥੋਂ, ਫਿਰ ਉੱਥੇ ਆ ਜਾਂਦੇ।
ਹਾਂ ਹਾਂ, ਬਸ ਤਾਂ ਹੀ ਆਉਂਦੇ ਨਹੀਂ ਤਾਂ ਤੁਹਾਨੂੰ ਕੀ ਪਤਾ ਡੇਰੇ ਸੇ ਮਹਾਰਾਜ ਹੈ।
ਠੀਕ ਹੈ, ਠੀਕ ਹੈ ਜੀ, ਚਲੋ। ਹਾਂ ਜੀ, ਹਾਂ ਜੀ, ਚਲੋ ਨਮਸਕਾਰ ਬਾਬਾ ਜੀ।
ਜੈ ਹੋ ਭੋਲੇ ਦੀ।
ਹੂੰ, ਠੀਕ ਤੇ
ਬਣ ਰਹੇ ਆ। ਤੇ ਇੱਥੇ ਬਾਈ ਕੋਈ ਟੱਕਰਿਆ ਤਾਂ ਆਪਾਂ ਤੁਹਾਡੀ ਗੱਲ ਵੀ ਕਰਵਾਵਾਂਗੇ, ਵੀ ਇਹਦਾ ਇਤਿਹਾਸ ਪੁੱਛਾਂਗੇ ਵੀ ਕੀ ਕਦੋਂ ਦਾ ਇਹ ਇਤਿਹਾਸ ਆ, ਵੀ ਕਦੋਂ ਤੋਂ ਲਾ ਕੇ ਇਹ ਚੂਰਮਾ ਬਣਦਾ ਗਾ।
ਕੀ ਹਾਲ ਹੈ ਜੀ?
ਤੇ ਇਹ ਸਾਡੇ ਪਿੰਡ ਦਾ ਜਿਹੜਾ ਜਾਣੀ ਕਿ ਮਿਸਤਰੀਆਂ ਦਾ ਭਾਈਚਾਰਾ, ਉਹਨਾਂ ਨੇ ਇਹ ਜ਼ਮੀਨ ਦਾਨ ਕਰੀ ਸੀ ਬਾਬਿਆਂ ਨੂੰ। ਤੇ ਇੰਨਾ ਕੁ ਤਾਂ ਆਪਾਂ ਨੂੰ ਪਤਾ, ਤੇ ਗਾਂਹ ਆਪਾਂ ਬਾਈ ਨੂੰ ਪੁੱਛਾਂਗੇ ਵੀ ਵੀ ਕੀ ਇੱਥੋਂ ਦਾ ਇਤਿਹਾਸ ਆ, ਕੀ ਗੱਲਬਾਤ, ਕਿਹੜੇ ਬਾਬਿਆਂ ਨੇ ਡੇਰਾ ਇਹ ਆਬਾਦ ਕਰਿਆ ਸੀਗਾ। ਤੇ ਡੇਰਾ ਨਾਂਗੇ ਵਾਲੀ, ਤੇ ਇਹ ਨਾਂਗੇ ਵਾਲੀ ਡੇਰੇ ਦਾ ਤੁਹਾਨੂੰ ਦ੍ਰਿਸ਼ ਹੈ ਜਿਹੜਾ ਇਹ ਆਪਾਂ ਦਿਖਾ ਦਿੱਤਾ। ਤੇ ਆ ਅੱਡੋ ਅੱਡੀ ਸੇਵਾਦਾਰ ਆ ਜਿਹੜੇ, ਇਹ ਆਪਣੋ ਆਪਣੀਆਂ ਡਿਊਟੀਆਂ ਨਿਭਾ ਰਹੇ ਆ। ਆਹ ਵੇਖੋ, ਸੰਗਤ ਬਹੁਤ ਦੂਰੋਂ ਦੂਰੋਂ ਜਾਣੀ ਕਿ ਆ ਰਹੀ ਆ। ਤੇ ਇਹ ਮੇਰੇ ਹਿਸਾਬ ਦੇ ਨਾਲ ਜਿਹੜਾ ਮੰਗਲਵਾਰ ਵਾਲਾ ਦਿਨ ਆ ਤੇ ਹਨੂੰਮਾਨ ਦੀ ਜਾਣੀ ਕਿ ਮੰਨਤਾ ਹੁੰਦੀ ਆ, ਹਨੂੰਮਾਨ ਦੀ ਮੰਨਤਾ ਕਰਦੇ ਸੀ ਬਾਬੇ, ਹਨੂੰਮਾਨ ਨੂੰ ਪੂਜਦੇ ਸੀ। ਤੇ ਆਹ ਵੇਖੋ ਉੱਪਰ ਜਿਹੜਾ ਬਾਬਿਆਂ ਦਾ ਜਿਹੜਾ ਰਹਿਣ ਬਹਿਣ ਦਾ ਜਿਹੜਾ ਉੱਪਰ ਹੈਗਾ, ਉੱਪਰ ਲੋਕ ਸੰਗਤਾਂ ਜਿਹੜੀਆਂ ਆ ਕੇ ਉੱਪਰ ਬਾਬਿਆਂ ਨੂੰ ਜਿਹੜਾ ਨਮਸਕਾਰ ਕਰਨ ਜਾਂਦੀਆਂ। ਤੇ ਇੱਥੇ ਬਾਬੇ ਆਪਦਾ ਜਿਹੜਾ ਗੱਲਾਂ ਬਾਤਾਂ ਕਰ ਰਹੇ ਆ ਆਵੇ ਸੰਗਤਾਂ ਨੂੰ, ਤੇ ਵਧੀਆ ਪਿਆਰ ਸਤਿਕਾਰ ਦੇ ਨਾਲ ਮਿਲ ਰਹੇ ਆ। ਤੇ ਦੋਸਤੋ, ਗੱਲ ਇਹ ਆ ਵੀ ਸਾਧੂ ਸੰਤ ਦਾ ਜਿਹੜਾ ਜਾਣੀ ਕਿ ਸੰਗਤ, ਕਿਉਂ ਸਾਧੂ ਸੰਤ ਨੇ ਕੋਈ ਮਾੜੀ ਗੱਲ ਤਾਂ ਦੱਸਣੀ ਨਹੀਂ ਹੁੰਦੀ, ਤੇ ਵਧੀਆ ਪਿਆਰ ਸਤਿਕਾਰ ਨਾਲ ਆ ਸਾਧੂ ਸੰਤਾਂ ਦੀਆਂ ਗੱਲਾਂ ਬਾਤਾਂ, ਤੇ ਐਂ ਸੰਗਤਾਂ ਆਈ ਆਈ ਜਾਂਦੀਆਂ। ਤੇ ਆਹ ਵੇਖੋ, ਆਹ ਜਿਹੜੇ ਉਹ ਰੱਖੀ ਬੈਠਾ, ਇਹ ਪ੍ਰਸ਼ਾਦ ਦੇ ਤੌਰ 'ਤੇ ਇਹ ਚੂਰਮਾ ਸਾਰਿਆਂ ਨੂੰ ਵਰਤਾਇਆ ਜਾਂਦਾ। ਤੇ ਆਹ ਵੇਖੋ, ਆਹ ਬਾਬੇ ਬੈਠੇ ਹੈਗੇ, ਤੇ ਇੱਧਰ ਆਹ ਬਾਈ ਜਿਹੜਾ ਇਹ ਪ੍ਰਸ਼ਾਦ ਦੇ ਤੌਰ 'ਤੇ ਇਹ ਚੂਰਮਾ ਲਈ ਬੈਠਾ। ਤੇ ਆਹ ਆਪਾਂ ਹੁਣ ਤੁਹਾਡੀ ਗੱਲ ਕਰਵਾਵਾਂਗੇ ਇੱਥੇ ਜਿਨ੍ਹਾਂ ਨੇ ਬਜ਼ੁਰਗਾਂ ਜਿਨ੍ਹਾਂ ਦੇ ਬਜ਼ੁਰਗਾਂ ਨੇ ਇੱਥੇ ਜ਼ਮੀਨ ਜਿਹੜੀ ਦਾਨ ਕਰੀ ਸੀ, ਤੇ ਉਹਨਾਂ ਬਜ਼ੁਰਗਾਂ ਨਾਲ ਤੁਹਾਡੀ ਗੱਲ ਕਰਵਾਵਾਂਗੇ, ਤੇ ਬਾਈ ਜੀ ਦੱਸਣਗੇ ਵੀ ਕਿਸ ਬੇਸ 'ਤੇ ਕਿਵੇਂ ਇਹਨਾਂ ਦਾ ਕੋਈ ਪਰੰਪਰਾ ਚੱਲੀ ਹੈਗੀ।
ਕੀ ਹਾਲ ਆ? ਆ ਤੁਹਾਡੀ ਗੱਲ ਕਰਵਾਉਣੇ ਆ।
ਤੇ ਆਹ ਵੇਖੋ, ਹੁਣ ਇੱਧਰ ਆਹ ਤੁਹਾਨੂੰ ਦਿਖਾ ਦਿੰਦੇ ਹਾਂ, ਇਹ ਬਾਈ ਜੀ ਬੈਠੇ ਨੇ, ਤੇ ਆਪਾਂ ਉਹਨਾਂ ਕੋਲ ਜਾ ਕੇ ਤੁਹਾਨੂੰ ਸਾਰੀ ਗੱਲਬਾਤ ਜਿਹੜੀ ਦੱਸਾਂਗੇ ਵੀ ਕੀ ਇਹਦਾ ਇੱਥੋਂ ਦਾ ਇਤਿਹਾਸ ਆ, ਕੀ ਸਿਸਟਮ ਆ, ਕਿਹੜੇ ਬਾਬਿਆਂ ਨੇ ਇਹ ਡੇਰਾ ਆਬਾਦ ਕਰਿਆ ਸੀਗਾ। ਤੇ ਆਹ ਆਪਾਂ ਬਾਈ ਜੀ ਨਾਲ ਤੁਹਾਡੀ ਗੱਲ ਕਰਵਾਉਣੇ ਆ, ਤੇ ਵੀਡੀਓ ਵੇਖਿਓ ਦੋਸਤੋ। ਬਹੁਤ ਜ਼ਿਆਦਾ ਸੰਗਤ ਆਉਂਦੀ ਹੈ, ਯਾਨੀ ਕਿ ਬਹੁਤ ਜ਼ਿਆਦਾ। ਤੇ ਆ ਵੇਖੋ, ਅੱਡੋ ਅੱਡੀ ਡਿਊਟੀਆਂ ਸਾਂਭੀਆਂ ਹੋਈਆਂ ਸਾਰਿਆਂ ਦੀਆਂ, ਤੇ ਦੂਰੋਂ ਦੂਰੋਂ ਸੰਗਤ ਮੋਟਰਸਾਈਕਲ ਤੇ, ਗੱਡੀਆਂ ਤੇ ਆਮ ਤਕਰੀਬਨ ਨਾ ਬਹੁਤ ਜ਼ਿਆਦਾ ਸੰਗਤ ਯਾਨੀ ਕਿ ਇੱਥੇ ਜਿਹੜੀ ਨਮਸਤਕ।
ਪੂਰਾ ਡਿਟੇਲ, ਹਾਂ ਡਿਟੇਲ।
ਹਾਂ, ਪੂਰਾ ਇਤਿਹਾਸ ਦੱਸਾਂ ਤੁਹਾਨੂੰ। ਬਾਬਾ ਜਾਮਾ ਪਿੰਡ ਕੋਠਾ ਗੁਰੂ ਚ ਰਹਿੰਦੇ ਸੀ।
ਅੱਛਾ ਜੀ।
ਉਸ ਤੋਂ ਬਾਅਦ ਸਾਡਾ ਬਾਬਾ ਮਿਹਰ ਸਿੰਘ ਮਿਸਤਰੀ, ਉਹ ਸਾਡੇ ਘਰੇ ਆਉਣ ਜਾਣੀ ਸੀਗੀ ਸੀਗੀ ਤੇ ਕਿਤੇ ਬਾਬੇ ਨਾਲ ਮਾੜਾ ਮੋਟਾ ਗੁੱਸਾ ਮਸਾਲਾ ਹੋਈ ਜਦੋਂ, ਉਹ ਕਹਿੰਦਾ ਬਾਬਾ ਵੀ ਮੈਂ ਅਸੀਂ ਇੱਥੇ ਰਹਿਣਾ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹੂੰ। ਬਾਬਾ ਧਰਮਦਾਸ ਨਾ?
ਹਾਂ, ਕਿਤੇ ਮਾੜਾ ਮੋਟਾ ਗੁਰੂ ਕਹੀ ਦਿੰਦਾ ਹੈ।
ਹਾਂ, ਠੀਕ ਹੈ, ਜਿਹੜਾ ਉਹ ਆਪਣੇ ਡੇਰਾ ਪਿੰਡ ਦੇ ਵਿੱਚ ਆ।
ਹਾਂ ਹਾਂ, ਸੰਤੋਖ ਪਾਲੂ ਵਾਲਾ।
ਪਾਲੂਕਾ, ਪਾਲੂਗਾ। ਠੀਕ ਆ। ਹੂੰ।
ਉਦੋਂ ਬਾਅਦ ਆ ਕਹਿੰਦਾ ਬਾਬਾ ਵੀ ਸਾਡੇ ਵੀ ਮੈਂ ਮੈਂ ਇੱਥੇ ਰਹਿਣਾ ਨਹੀਂ
ਹੋ ਗਿਆ ਕ ਪੱਕਾ?
ਹੂੰ
ਤੇ ਕੋਈ ਜਗ੍ਹਾ ਦਿਖਾ ਜਿੱਥੇ ਕੋਈ ਚਿੜੀ ਜਾਨਵਰ ਨਾ ਜਾਵੇ।
ਕਿੰਨੇ ਨੰਬਰ ਤੇ ਆ ਗਿਆ?
ਹੂੰ
ਸਾਡਾ ਬਾਬਾ ਕਹਿੰਦਾ ਵੀ
ਹੂੰ
ਹੁਣੀ ਵੇਖ ਲੈਣਾ ਮੈਂ,
ਜਗ੍ਹਾ ਤਾਂ ਹੈਗੀ, ਉੱਥੇ ਹਵਾ ਵੀ ਨਹੀਂ ਆਉਂਦੀ।
ਠੀਕ ਹੈ।
ਹੁਣੀ ਵੇਖ ਲੈਣਾ ਮੈਂ, ਵੇਂਦਾ ਜਾ
ਉਦੋਂ ਇੱਥੇ ਬਹੁਤ ਝਾੜ ਬੂਟ ਸੀਗੇ।
ਠੀਕ ਹੈ।
ਤੇ ਕਿਉਂ ਕਹਿੰਦਾ ਵੀ ਚੰਗਾ, ਉਹ ਕਹਿੰਦਾ ਵੀ ਤੈਨੂੰ ਮੈਂ ਪਰਸੋਂ ਜਗ੍ਹਾ ਦਿਖਾ ਲਿਆਉਂ।
ਆ ਪਿਆ।
ਠੀਕ ਹੈ।
ਜਦੋਂ ਉਹ ਆਏ
ਕੋਈ ਨਹੀਂ, ਮੈਂ ਕਰਾ ਲੂੰ ਪੱਕਾ।
ਹਾਂ
ਤੇ ਉੱਠਦੇ ਰਵਾ ਵਾ ਕੇ ਲਿਆ, ਉਦੋਂ ਉੱਠ ਹੁੰਦੇ ਸੀ।
ਹੂੰ
ਤੇ ਇੱਥੇ ਆ ਕੇ ਵੇਖਿਆ, ਗੇੜਾ ਦਿੱਤਾ। ਉਸ ਤੋਂ ਬਾਅਦ ਜਿਹੜਾ ਆਹ ਬੋਰਡ ਹੈ, ਇਹ ਕਿਤੇ ਹੋਰ ਲੱਗਿਆ ਵਾ ਸੀ, ਨਿੱਕਾ ਜਿਹਾ ਸੀਗਾ।
ਹੂੰ ਠੀਕ ਹੈ, ਜਿਹੜਾ
ਛੋਟਾ ਜਿਹਾ ਬੂਟਾ ਨਿੱਕਾ ਜਿਹਾ
ਹਾਂ, ਆਹ ਬੋਰਡ ਹੈ, ਹਾਂ ਬੋਰਡ ਹੈ, ਤੇ ਉਹ ਪੱਟ ਕੇ ਇੱਥੇ ਲਾਇਆ ਜਿੱਥੇ ਹੁਣ ਲੱਗਿਆ ਵਾ।
ਆ ਇਧਰਲਾ ਬੋਰਡ ਆ ਵੱਡਾ। ਠੀਕ ਹੈ। ਠੀਕ ਹੈ। ਇਹ ਇਹ ਬਾਬੇ ਨੇ ਲਾਇਆਗਾ, ਜਮਨਾ ਦਾਸ ਦਾ।
ਉਹ ਕਹਿੰਦੇ ਇਹ ਬਾਬੇ ਜਮਨ ਦਾਸ ਦਾ ਲਾਇਆ ਵਾ। ਉਹ ਕਹਿੰਦੇ ਵੀ ਜੇ ਤਾਂ ਇਹ ਆਪਾਂ ਅੱਠ ਦਿਨਾਂ ਨੂੰ ਆਵਾਂਗੇ, ਜੇ ਤਾਂ ਇਹਨੇ ਪੱਤਾ ਕੱਢ ਲਿਆ ਫਿਰ ਤਾਂ ਡੇਰਾ ਪਾਵਾਂਗੇ, ਨਹੀਂ ਆਪਾਂ ਵੀ ਨਹੀਂ ਆਉਣਾ।
ਹੂੰ ਹੂੰ ਠੀਕ ਹੈ। ਅੱਛਾ, ਇਹ ਰੋਹੀ ਵੀ ਆ ਬਾਣੀ ਸੀ ਇਹ।
ਹਾਂ, ਆਹ ਢਾਬ ਆ ਇੱਥੇ, ਇਹ ਸ਼ਾ- ਸ਼ਾਮ ਲਾਟ ਚ
ਠੀਕ ਹੈ,
ਜਿੱਡੇ ਆ ਹੋਏ ਵੱਡਾ ਢਿੱਲੋਂ
ਠੀਕ ਹੈ।
ਆਹ ਜਿਹੜੀ ਜਗ੍ਹਾ ਹੁਣ ਇੱਥੇ ਆਪਾਂ ਖੜੇ ਆ, ਇਹ ਸਾਡੇ ਬਜ਼ੁਰਗਾਂ ਦੀ ਦਾਨ ਕਰੀ ਹੋਈ,
ਬੰਦਾ ਫੜ
ਅੱਛਾ, ਦਾਨ ਕਰੀ ਹੋਈ ਹੈ ਇਹ।
ਦਾਨ ਕਰੀ ਹੋਈ।
ਤੇ ਉਹ ਬਾਬੇ ਜਦੋਂ ਬੋਰਡ ਲਾ ਕੇ ਤੇ ਫਿਰ ਬਾਬੇ ਜਦੋਂ ਬੋਰਡ ਚੱਲ ਪਿਆ।
ਫੇਰ ਅੱਠਾਂ ਦਿਨਾਂ ਬਾਅਦ ਅੱਠਾਂ ਦਿਨਾਂ ਬਾਅਦ ਜਦੋਂ ਇਹ ਪੱਤਾ ਕੱਢਿਆ, ਉਹ ਕਹਿੰਦੇ ਬਾਬਾ ਵੀ ਜਦੋਂ ਪੱਤਾ ਕੱਢਿਆ ਤੇ ਕਹਿੰਦਾ ਹੁਣ ਵੀ ਮੈਂ ਪੱਠੇ ਲੈ ਕੇ
ਠੀਕ ਹੈ। ਹੂੰ
ਮੈਂ ਨਹੀਂ ਮਿਲਣੋਂ ਰਹਿੰਦਾ ਗਾ।
ਜਾਣੇ ਬਾਬਾ ਕਹਿੰਦਾ।
ਹੂੰ
ਅਸੀਂ ਤਾਂ ਆ ਆ ਬਾਬੇ ਦੀ
ਉਹ ਕਹਿੰਦੇ ਵੀ ਤੂੰ ਜਾਣਾ ਜਾਵੜਾ,
ਹੂੰ
ਜਗ੍ਹਾ ਤੇ ਆਉਣਾ ਹੀ ਆ, ਮਰਦਿਆਂ ਤੱਕ ਆਵਾਂਗੇ।
ਵੀ ਅਸੀਂ ਨਹੀਂ ਹੁਣ ਜਾਂਦੇ।
ਹੂੰ ਹੂੰ
ਉਹ ਕਹਿੰਦਾ ਫੇਰ ਤੇ ਰੋਟੀ? ਉਹ ਕਹਿੰਦਾ ਤੂੰ ਸਾਡੀ ਰੋਟੀ ਦਾ ਫਿਕਰ ਨਾ ਕਰੀ, ਜਿੱਦੇ ਤੇ ਕਹਿੰਦਾ ਮਤਾ ਆਉਣਾ ਚੌਥੇ ਦਿਨ ਪੱਠੇ ਲੈਣ, ਕਹਿੰਦਾ ਚੌਥੇ ਦਿਨ ਲੈ ਆਈ, ਵੀ ਸਾਡੀ ਰੋਟੀ ਆਪੇ ਆ ਜਾਊਗੀ, ਤੈਨੂੰ ਕੋਈ ਫਿਕਰ ਕਰਨ ਦੀ ਲੋੜ ਨਹੀਂ।
ਹੂੰ ਅੱਛਾ। ਹੂੰ
ਜਿੱਦੇ ਆਉਂਦੇ ਸੀ ਉਦੋਂ ਤਾਂ ਫੜਾ ਜਾਂਦੇ ਸੀ, ਨਹੀਂ ਫਿਰ ਦੋ ਦੋ ਦਿਨ ਅੱਗੇ ਬੁੜੇ ਪੱਠੇ ਸੇਪੀ ਸੂਪੀ ਦਾ ਕੰਮ ਕਰਦੇ ਸੀ, ਪੱਠੇ ਲੈਣ ਨਹੀਂ ਸੀ ਆਉਂਦੇ।
ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ ਉਸ ਤੋਂ ਬਾਅਦ ਅੱਜ ਮੰਗਲ ਲੱਗਦੇ ਲੱਗਦੇ ਆਹ ਦਿਨ ਆ ਗਏ, ਪੱਕੇ ਡੇਰੇ ਲਾਤੇ।
ਬਸ ਇੱਥੇ ਪੱਕੇ ਡੇਰੇ ਲਾਤੇ ਬਾਬਿਆਂ ਨੇ। ਠੀਕ ਹੈ।
ਉਸ ਤੋਂ ਬਾਅਦ ਫਿਰ ਨਿੱਕੂ ਰਾਮ ਲਿਆਂਦਾ ਉੱਨੀ ਸੌ ਅਠੱਤਰ ਚ।
ਠੀਕ ਹੈ। ਇਹ ਜਿਹੜਾ ਬਾਬਾ ਨਿੱਕੂ ਰਾਮ ਸਿੰਘ ਜਮਨਾ ਦਾ ਬਾਬਾ ਜਿਹੜਾ ਸੀਗਾ,
ਨਿੱਕੂ ਰਾਮ ਇਹ ਉਹਨਾਂ ਦਾ ਭਾਣਜਾ,
ਚਿੱਪਾਂ ਦੇ ਇਹਨਾਂ ਦੇ।
ਭਾਣਜੇ ਆ ਉਹਨਾਂ ਦੇ।
ਸਗਾ ਭਾਣਜਾ।
ਠੀਕ ਹੈ। ਉਹਨਾਂ ਨੇ ਉਹਨਾਂ ਨੂੰ ਯਾਨੀ ਕਿ ਗੱਦੀ ਦਿੱਤੀ ਸੀ।
ਹਾਂ, ਉਹ ਨਹੀਂ, ਉਹ ਤਾਂ ਛੋਟੇ ਸੀ, ਅੱਠ ਸਾਲਾਂ ਦੇ ਸੀ ਇਹ।
ਹਾਂ,
ਇਹ ਬਿਮਾਰ ਨੂੰ ਰਹਿੰਦੇ, ਮਾਤਾ ਜੀ ਨੂੰ, ਇਹਦੀ ਭੈਣ ਨੇ ਦਿੱਤਾ ਸੀ।
ਇਹ ਬਿਮਾਰ ਰਹਿੰਦੇ ਸੀਗੇ, ਉਹਨਾਂ ਨੇ ਆਪਦਾ ਭਜਨ ਬੰਦਗੀਆਂ ਠੀਕ ਕਰਕੇ ਤੇ ਫਿਰ ਉਹਨਾਂ ਨੂੰ ਜਦੋਂ ਸੈਂਡ ਹੋਇਆ ਫਿਰ ਗੱਦੀ ਇਹਨਾਂ ਨੂੰ ਦਿੱਤੀ।
ਠੀਕ ਹੈ। ਹੂੰ ਠੀਕ ਹੈ। ਤੇ ਇਹ ਚੂਰਮੇ ਦੀ ਉਹ ਬਾਬਿਆਂ ਦੀ ਚਲਾਈ ਵੀ ਹੈ ਇਹ ਪਰੰਪਰਾ।
ਚੂਰਮੇ ਦੀ ਜਗ੍ਹਾ ਬਾਬਾ ਹਨੂਮਾਨ ਨੂੰ ਮੰਨਦੇ ਉਹ।
ਇਹ ਹਨੂਮਾਨ ਹੀ ਬਣੇ ਨਾ, ਬਾਬੇ ਹਨੂਮਾਨ ਮੰਨਦੇ ਆ।
ਅੱਛਾ, ਬਾਬੇ ਹਨੂਮਾਨ ਨੂੰ ਮੰਨਦੇ ਆ।
ਹਾਂ, ਉਦੋਂ ਪਹਿਲਾਂ ਬਾਬੇ ਜਿੰਨੇ ਇੱਥੇ ਆਏ ਆ ਸਾਰੇ ਇਹ ਹਨੂਮਾਨ ਨੂੰ ਮੰਨਦੇ, ਚੂਰਮਾ ਹਨੂਮਾਨ ਦਾ।
ਠੀਕ ਹੈ, ਠੀਕ ਹੈ। ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਧੰਨਵਾਦ ਜੀ।
ਮੰਗਲਵਾਰ ਨੂੰ ਲੱਗਦੇ ਮੰਨੀ।
ਤੇ
ਵੱਜੀ ਨਹੀਂ।
ਇਹ ਦੋਸਤੋ, ਇਹ ਜਿਹੜਾ ਡੇਰਾ ਨਾਂਗੇ ਵਾਲੀ ਦਾ, ਉਹ ਜਿਹੜਾ ਤਕਰੀਬਨ ਕਿੱਥੋਂ ਇਹਦਾ ਮੁੱਢ ਚੱਲਿਆ ਤੇ ਉਹ ਆਪਾਂ ਤੁਹਾਨੂੰ ਬਾਈ ਜੀ ਨੇ ਸਾਰਾ ਤੁਹਾਨੂੰ ਦੱਸ ਦਿਖਾ ਦਿੱਤਾਗਾ। ਤੇ ਆ ਇੱਧਰ ਆ ਜਿਹੜਾ ਬੋਰਡ ਆ, ਇਹ ਬਾਬਿਆਂ ਨੇ ਉਦੋਂ ਲਾਇਆ ਸੀ, ਅੱਜ ਤੋਂ ਯਾਨੀ ਕਿ ਕਾਫੀ ਸਾਲ ਪਹਿਲਾਂ, ਪੰਜਾਹ ਸੱਠ ਸਾਲ ਪਹਿਲਾਂ, ਸੱਠ ਸਾਲ, ਸੱਠ ਪੈਂਹਠ ਸਾਲ ਪਹਿਲਾਂ ਦੀ ਗੱਲ ਆ ਇਹ। ਤੇ ਤੇ ਇੱਧਰ ਮੂਰਤੀ ਵੀ ਆ ਤੇ ਇੱਧਰ ਤੇ ਬਾਬਿਆਂ ਦੀ ਮੂਰਤੀ ਵੀ ਆ। ਤੇ ਇੱਧਰ ਤੇ ਤੇ ਇੱਥੇ ਬਾਬੇ ਜਿਹੜੇ ਭਜਨ ਬੰਦਗੀ ਆਪਦੀ ਕਰਦੇ ਸੀਗੇ। ਤੇ ਇਹ ਬਾਬਿਆਂ ਦਾ ਜਿਵੇਂ ਆਪਾਂ ਕਹਿ ਦਿੰਦੇ ਹਾਂ ਆਪਣੀ ਪਰੰਪਰਾ, ਧੂਏ ਦੀ ਪਰੰਪਰਾ, ਤੇ ਇੱਥੇ ਭਜਨ ਬੰਦਗੀ ਵੀ ਕਰਦੇ ਸੀ ਤੇ ਧੂੰਆਂ ਬਾਬਿਆਂ ਦਾ ਜਿਹੜਾ ਲਾਇਆ ਹੋਇਆ ਸੀਗਾ। ਤੇ ਇਸ ਤਰ੍ਹਾਂ ਆਹ ਤੁਹਾਨੂੰ ਸਾਰਾ ਦੋਸਤੋ
ਅਸੀਂ ਛੋਟੇ ਛੋਟੇ ਸੀ ਯਾਰ ਜਦੋਂ ਬਾਬਾ ਜੀ ਆਏ ਆ।
ਅੱਛਾ,
ਸੱਜਣੋ, ਤੁਹਾਨੂੰ ਸਾਰਾ ਇਹ ਜਿਹੜਾ ਡੇਰੇ ਦਾ ਆਪਾਂ ਦਿਖਾ ਦਿੱਤਾ, ਜਿਹੜਾ ਕਿਹੜੇ ਬਾਬੇ ਨੇ ਡੇਰੇ ਦਾ ਜਾਣੀ ਕਿ ਮੁੱਢ ਬੰਨਿਆ ਸੀਗਾ, ਉਹ ਬਾਈ ਜੀ ਨਾਲ ਤੁਹਾਡੀ ਗੱਲ ਕਰਵਾਤੀ ਹੈ। ਤੇ ਇਧਰ ਆ ਮਾਈਆਂ ਜਿਹੜੀਆਂ ਤੇ ਪ੍ਰਸ਼ਾਦੇ ਦੀ ਸੇਵਾ ਕਰਨ ਪਹੁੰਚੀਆਂ ਹੋਈਆਂ, ਤੇ ਇੱਧਰ ਜਿਹੜੀ ਆ ਸਮਾਧ ਆ, ਸਮਾਧ ਦੇ ਉੱਤੇ ਮੱਥਾ ਟੇਕਣ ਲਈ ਸੰਗਤਾਂ ਇੱਧਰ ਵੀ ਬਹੁਤ ਉਤਸ਼ਾਹ ਦੇ ਨਾਲ ਇੱਧਰ ਬਾਬੇ ਦੀ ਸਮਾਧੀ ਬਣੀ ਹੋਈ ਆ। ਤੇ ਸਮਾਧੀ ਤੇ ਮੱਥਾ ਟੇਕਣ ਵਾਲੀਆਂ ਸੰਗਤਾਂ ਵੀ ਕਾਫੀ ਜਾਣੀ ਕਿ ਇਹ ਬਾਬਿਆਂ ਦੀ ਇੱਥੋਂ ਮਹਿਮਾ ਸੀਗੀ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ। ਤੇ ਹੁਣ ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਇੱਧਰ ਜਿਹੜੀ ਮਾਈ ਮਾਈਆਂ ਦਾ ਪ੍ਰਸ਼ਾਦੇ ਦੀ ਸੇਵਾ ਜਿਹੜੀ ਉਹ ਚੱਲ ਰਹੀ ਆ। ਆ ਵੇਖੋ ਪ੍ਰਸ਼ਾਦਾ ਬਣ ਰਿਹਾ, ਕਾਫੀ ਮਾਈਆਂ ਜਿਹੜੀਆਂ ਜਾਣੀ ਕਿ ਪ੍ਰਸ਼ਾਦੇ ਦੀ ਸੇਵਾ ਜਿਹੜੀ ਕਰ ਰਹੀਆਂ। ਤੇ ਦੋਸਤੋ, ਇਹ ਜਿਵੇਂ ਜਿਵੇਂ ਆਪਾਂ ਤੁਹਾਨੂੰ ਸਾਰਾ ਇਹ ਦਿਖਾਈ ਜਾਂਦੇ ਆ, ਇਸੇ ਤਰ੍ਹਾਂ ਬਾਬਿਆਂ ਦਾ ਭੋਰਾ ਗਾ ਗਾਹਾਂ ਉੱਪਰ ਬਣਿਆ ਹੋਇਆ, ਤੇ ਭੋਰੇ 'ਚ ਵੀ ਤੁਹਾਨੂੰ ਲੈ ਕੇ ਚੱਲਾਂਗੇ। ਤੇ ਇੱਧਰ ਆ ਸੇਵਾਦਾਰ ਆ ਜਿਹੜੇ, ਇਹ ਆਪਣੋ ਆਪਣੀਆਂ ਡਿਊਟੀਆਂ ਤੇ ਪੂਰੇ ਕਾਇਮ ਆ, ਆਪਣੀਆਂ ਡਿਊਟੀਆਂ ਸਾਂਭ ਰਹੇ ਆ। ਤੇ ਬਾਈ ਜੀ ਤੋਂ ਆਪਾਂ ਪੁੱਛਦੇ ਹਾਂ ਵੀ ਕਿਹੜੇ ਪਾਸੇ ਜਿਹੜਾ ਭੋਰਾ ਸਾਹਿਬ ਬਣਿਆ ਹੋਇਆ ਸੀ। ਤੇ ਆਹ ਜਿਹੜਾ ਬਾਬੇ ਆਹ ਜਿਹੜੇ ਹਨੂਮਾਨ ਦੀ ਸੇਵਾ ਜਿਹੜੀ ਕਰਦੇ ਸੀ, ਹਨੂਮਾਨ ਬਾਬੇ ਨੂੰ ਮੰਨਦੇ ਸੀ, ਤੇ ਇਹਨਾਂ ਦੇ ਦਿਨ ਤੇ ਹੀ ਇਹ ਚੂਰਮਾ ਜਿਹੜਾ ਇਹ ਬਣਾਇਆ ਜਾਂਦਾ ਗਾ।
ਇਹ ਹਨੂਮਾਨ ਦੀ ਮੰਨਤਾ ਹੋਊਗੀ ਨਾ
ਤੇ ਬਾਬੇ ਯਾਨੀ ਕਿ ਹਨੂਮਾਨ ਦੇ ਯਾਨੀ ਕਿ ਬਹੁਤ ਵੱਡੇ ਯਾਨੀ ਕਿ ਉਪਾਸ਼ਕ ਹੋਏ ਆ। ਤੇ ਬਾਬੇ ਹਨੂਮਾਨ ਦੀ ਯੋਧੇ ਦੀ ਜਿਹੜੀ ਬਹੁਤ ਜ਼ਿਆਦਾ ਭਗਤੀ ਕਰੀ ਹੈ ਇਹਨਾਂ ਨੇ। ਤੇ ਆਹ ਹੁਣ ਆਪਾਂ ਚੱਲ ਪਏ ਆ ਭੋਰੇ ਵੱਲ ਨੂੰ। ਤੇ ਇਹ ਬਾਬਿਆਂ ਦਾ ਜਿਹੜਾ ਭੋਰਾ ਸੀਗਾ, ਆਹ ਵੇਖੋ ਤੁਹਾਨੂੰ ਭੋਰਾ ਜਿਹੜਾ ਦਿਖਾਤਾ। ਤੇ ਆਹ ਭੋਰਾ ਬਣਿਆ ਹੋਇਆ, ਇੱਥੇ ਯਾਨੀ ਕਿ ਭਗਤੀ ਕਰਦੇ ਸੀ ਬਹਿ ਕੇ ਆਪਦੀ।
ਜਿਹੜੀ ਹੁਣ ਜਿਹੜੀ ਮੁੱਖ ਗੱਦੀ ਜਿਹੜੀ ਬਾਬੇ ਬਾਬਿਆਂ ਨੂੰ ਦਿੱਤੀ ਗਈ ਹੈ ਬਾਬੇ ਨਾਮ
ਤੇ ਆਹ ਜਿਹੜਾ ਬਾਬਾ ਹੁਣ ਗੋਰਾ, ਆਹ ਬਾਬੇ ਕੋਲੇ ਹੁਣ ਗੱਦੀ ਆ, ਜਿਹੜਾ ਹੁਣ ਨਵਾਂ ਬਾਬਾ ਆਇਆ ਗੋਰਾ ਬਾਬਾ, ਇਹਨਾਂ ਨੂੰ ਗੱਦੀ ਜਿਹੜੀ ਮੁੱਖ ਸੇਵਾਦਾਰ ਇਹਨਾਂ ਨੂੰ ਬਣਾ ਦਿੱਤਾ ਗਿਆ ਹੈਗਾ।
ਡੇਰੇ ਦੀ ਜਾਣੀ ਕਿ ਮਸ਼ਹੂਰੀ ਇਹ ਬਾਬਿਆਂ
ਪਹਿਲਾਂ ਬਾਬਾ ਨਿੱਕੂ ਰਾਮ ਸੀ, ਨਿੱਕੂ ਰਾਮ ਬਾਬਾ ਯਾਨੀ ਕਿ ਕਾਫੀ ਸਮਾਂ ਬਿਮਾਰ ਰਹੇ ਆ, ਸ਼ੂਗਰ ਵੱਧ ਹੋਣ ਕਰਕੇ ਉਹ ਆਪਦਾ ਚੋਲਾ ਛੱਡ ਗਏ ਆ। ਤੇ ਹੁਣ ਇਹ ਬਾਬਾ ਗੋਰਾ ਇੱਥੋਂ ਦੇ ਕਰਤਾ ਧਰਤਾ। ਤੇ ਆਹ ਵੇਖੋ ਚੂਰਮਾ ਕਿੰਨਾ ਬਣਿਆ ਪਿਆ ਹੈਗਾ, ਉਹ ਵੇਖੋ ਕਿੱਡੇ ਕਿੱਡੇ ਢੇਰ ਲਾਏ ਪਏ ਆ। ਤੇ ਦੋਸਤੋ, ਇਹ ਆ ਕਿੰਨਾ ਬਰੀਕ, ਪੂਰਾ ਬਰੀਕ, ਇਹ ਐ ਨਹੀਂ ਪੁੱਛਿਆ ਵੀ ਬਣਦਾ ਕਾਹਦਾ, ਮੇਰੇ ਹਿਸਾਬ ਨਾਲ ਤਾਂ ਕਣਕ ਦਾ ਗ੍ਰਾਈਂਡ ਕਰਕੇ ਤੇ ਉਵੇਂ ਬਣਦਾ ਗਾ। ਤੇ ਆਹ ਹੁਣ ਤੁਹਾਨੂੰ ਦਿਖਾ ਦਿੰਦੇ ਆ ਵੀ ਸਾਧੂ ਸੰਤਾਂ ਨੂੰ ਜਿਹੜੀ ਪ੍ਰਸ਼ਾਦੇ ਛਕਾਏ ਜਾ ਰਹੇ ਆ, ਸੁਬਾਹ ਚੂਰਮਾ ਤੇ ਚਾਹ। ਤੇ ਹੁਣ ਲੰਗਰ ਨੂੰ ਭੋਗ ਜਦੋਂ ਲੱਗ ਗਿਆ ਸੀਗਾ, ਉਦੋਂ ਬਾਅਦ ਆਹ ਬਾਬਿਆਂ ਨੂੰ ਲੰਗਰ ਛਕਾ ਰਹੇ ਆ ਗੋਰਾ ਬਾਬਾ। ਆ ਆ ਇਹਨਾਂ ਨੂੰ ਜਿਹੜੀਆਂ ਜਾਣੀ ਕਿ ਲੋਈਆਂ ਆਪਾਂ ਕਹਿ ਦਈਏ, ਤੇ ਜੇ ਆਪਾਂ ਜਿਵੇਂ ਲੋਈਆਂ ਕਹਿ ਦਿੰਦੇ ਆ ਜਾਂ ਚਾਦਰਾਂ, ਲੋਈਆਂ ਵੀ ਦੇ ਦਿੰਦੇ ਆ ਕਈ, ਇਹ ਬਾਣਾ ਵੀ ਦੇ ਦਿੰਦੇ ਆ। ਇਹਨਾਂ ਦਾ ਆਪਦਾ ਬਾਣਾ ਜਿਹੜਾ ਬਾਬਿਆਂ ਦਾ ਭਗਵਾਂ, ਤੇ ਉਹ ਇਹਨਾਂ ਨੂੰ ਸਾਰਿਆਂ ਨੂੰ ਰੋਟੀ ਛਕਾ ਕੇ, ਜਿੰਨੇ ਸਾਧੂ ਆ ਵੀ ਸਾਧੂ ਸਾਰੇ ਇਹ ਰੋਟੀ ਛਕਾ ਕੇ ਇਹਨਾਂ ਨੂੰ ਸਾਰਿਆਂ ਨੂੰ ਇਹ ਦਿੱਤਾ ਜਾਊਗਾ।
ਹਾਂ
ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆ ਸਾਡੇ ਪਿੰਡ ਦੇ।
ਬਾਬਾ।